Integrity and reduce potential LMIA fraud, such as removing additional points that candidates receive under Express Entry for having a job offer. This measure is expected to remove the incentive for candidates to purchase an LMIA, resulting in increased fairness and integrity in the Express Entry system and taking some of the value of the fraud already being perpetrated in the LMIA system.
ਕੈਨੇਡਾ ਨੇ ਇਮੀਗ੍ਰੇਸ਼ਨ ਰੂਲਸ ਨੂੰ ਹੋਰ ਸਖਤ ਕਰਨ ਦਾ ਐਲਾਨ ਕਰ ਦਿੱਤਾ ਹੈ। ਇਸ ਦੇ ਤਹਿਤ ਕੁਝ ਕਦਮ ਚੁੱਕੇ ਗਏ ਨੇ ਜੀ। ਕੱਲ ਮਾਰਕ ਮਿਲਰ, ਜਿਹੜੇ ਸਾਡੇ ਇਮੀਗ੍ਰੇਸ਼ਨ, ਸਿਟੀਜ਼ਨਸ਼ਿਪ, ਰਿਫਿਊਜੀ ਦੇ ਮੰਤਰੀ ਨੇ ਫੈਡਰਲ ਸਰਕਾਰ ਦੇ ਵਿੱਚ, ਉਹਨਾਂ ਨੇ ਐਲਾਨ ਕੀਤਾ ਹੈ ਕਿ ਅਮੰਗ ਦੀ ਚੇਂਜਸ ਸਭ ਤੋਂ ਪਹਿਲਾਂ ਤਾਂ LMIA supported job offers ਖਤਮ ਕੀਤੀਆਂ ਜਾ ਰਹੀਆਂ ਨੇ। LMIA ਦੇ ਨੰਬਰ ਐਕਸਪ੍ਰੈਸ ਐਂਟਰੀ 'ਚ ਲੱਗਦੇ ਸਨ, ਖਤਮ ਕਰ ਦਿੱਤੇ ਗਏ ਨੇ। LMIA ਦੀ ਵਿਕਰੀ ਬੰਦ ਕਰਨ ਵਾਸਤੇ ਇਹ ਕਦਮ ਚੁੱਕਿਆ ਗਿਆ ਹੈ। ਤੁਹਾਨੂੰ ਯਾਦ ਹੋਏਗਾ, ਮੈਂ ਕਿੰਨੀ ਵਾਰੀ ਇਸ ਗੱਲ ਨੂੰ ਇਸ ਮੰਚ ਤੋਂ ਕਿੰਨਿਆਂ ਸਾਲਾਂ ਤੋਂ ਕਹਿ ਰਿਹਾ ਕਿ ਇਹਦੇ ਨੰਬਰ ਘਟਾ ਦਿਓ, ਮਾਮਲਾ ਕੰਟਰੋਲ ਹੋ ਜਾਏਗਾ। ਹੁਣ ਸਰਕਾਰ ਨੇ ਇਹਦੇ ਨੰਬਰ ਖਤਮ ਕਰਤੇ ਨੇ। 50 ਪੁਆਇੰਟਸ ਦਿੰਦੇ ਸੀ ਉਹ ਜਦੋਂ ਤੁਹਾਡਾ ਟੋਟਲ ਨੰਬਰ ਬਣਦਾ ਹੈ। ਐਕਸਪ੍ਰੈਸ ਐਂਟਰੀ 'ਚ ਨੰਬਰ ਹੀ ਨਹੀਂ ਸੀ ਬਣਦੇ ਸਾਡੇ ਨਿਆਣਿਆਂ ਦੇ। ਉਹ ਕਹਿੰਦੇ ਜੀ ਸਾਡੇ ਨੰਬਰ ਨਹੀਂ ਉੱਥੇ ਪਹੁੰਚਦੇ, 778, 478, 578 ਇਉਂ ਨੰਬਰ ਜਾਂਦੇ ਸੀ ਤੇ ਬਣਦੇ ਨਹੀਂ ਸੀ। 50 ਨੰਬਰ ਇਹਦੇ ਹੁੰਦੇ ਸੀ ਵਿੱਚੋਂ। ਜਦੋਂ ਇਹ 50 ਸਿੱਧੇ ਨਿਕਲ ਗਏ ਤਾਂ ਨੰਬਰਾਂ ਦੇ ਉੱਤੇ ਉਹਨਾਂ ਨੇ ਪਹੁੰਚ ਜਾਣਾ, ਵਿਅਕਤੀ ਐਲੀਜੀਬਲ ਹੋ ਸਕਦਾ ਹੈ। ਸੋ LMIA ਦੀ ਵਿਕਰੀ ਨੂੰ ਖਤਮ ਕਰਨ ਵਾਸਤੇ ਇਹਦੇ ਵਾਸਤੇ ਦਿੱਤੇ ਜਾਂਦੇ 50 ਐਡੀਸ਼ਨਲ ਪੁਆਇੰਟਸ ਖਤਮ ਕਰ ਦਿੱਤੇ ਗਏ ਨੇ। ਨੰਬਰ 2, ਫਲੈਗ ਪੋਲਿੰਗ ਖਤਮ ਕੀਤੀ ਜਾ ਰਹੀ ਹੈ। ਸਾਡੇ ਬਹੁਤ ਸਾਰੇ ਏਜੰਟ, ਸਾਡੇ ਬਹੁਤ ਸਾਰੇ ਵਕੀਲ ਭੇਜ ਦਿੰਦੇ ਆ ਜੀ, ਜਾਓ ਬਾਰਡਰ ਤੇ ਚਲ ਜਾਓ ਤੇ ਉੱਥੇ ਵੀਜ਼ਾ ਲੈ ਕੇ ਆ ਜਾਓ। ਫਲੈਗ ਪੋਲਿੰਗ is ਬੰਦ। ਸਰਕਾਰ ਨੇ ਅਨਾਉਂਸ ਕੀਤਾ ਹੈ ਕਿ ਅਸੀਂ ਫਲੈਗ ਪੋਲਿੰਗ ਬੰਦ ਕਰ ਰਹੇ ਹਾਂ। ਇੱਥੇ ਟੈਂਪਰੇਰੀ ਰੈਜ਼ੀਡੈਂਟ, ਵਿਜ਼ਿਟਰ ਵੀਜ਼ੇ ਤੇ ਆਏ ਹੋਏ ਲੋਕ ਕੰਟਰੀ ਛੱਡ ਕੇ ਦੂਜੇ ਪਾਸਿਓਂ ਰੀ-ਐਂਟਰ ਕਰਦੇ ਸੀ ਤੇ ਆਪਣਾ ਸਟੇਟਸ ਚੇਂਜ ਕਰਵਾ ਲੈਂਦੇ ਸੀ। ਵਿਜ਼ਿਟਰ ਵੀਜ਼ੇ ਤੇ ਆਏ, ਉਧਰੋਂ ਆਏ, ਵਰਕ ਪਰਮਿਟ ਲੈ ਲਿਆ। ਤੋ ਫਲੈਗ ਪੋਲਿੰਗ ਜਿਹੜੇ ਸੀ ਉਹ ਰਿਸੋਰਸਸ ਦੀ ਦੁਰਵਰਤੋਂ ਹੋ ਰਹੀ ਸੀ। ਮਾਰਕ ਮਿਲਰ ਨੇ ਕਿਹਾ ਕਿ ਅਸੀਂ ਇਸ ਨੂੰ ਤੁਰੰਤ ਪ੍ਰਭਾਵ ਨਾਲ ਬੰਦ ਕਰ ਰਹੇ ਹਾਂ। ਤੀਜਾ ਹੈ ਨਿਊ ਬਾਰਡਰ ਕੰਟਰੋਲ ਮੈਜਰਸ। ਬਾਰਡਰ ਤੋਂ ਪਾਰ ਕਰਕੇ 14 ਦਿਨ, ਜਿਹੜੀ ਰਾਜ ਸ਼ਰਮਾ ਹੁਣਾਂ ਨੇ ਆਪਾਂ ਨੂੰ ਗੱਲ ਦੱਸੀ ਸੀ ਕਿ 14 ਦਿਨ ਦੀ ਵੇਟ ਕਰੋ ਤੇ ਫਿਰ ਤੁਸੀਂ ਅਪਲਾਈ ਕਰੋ, ਖਤਮ। ਤੁਸੀਂ ਆਏ ਹੋ, ਫੜੇ ਗਏ ਹੋ, ਚਲੋ ਉਧਰ, ਨਾਲ ਦੀ ਨਾਲ ਮਸਲਾ ਖਤਮ। ਤੁਹਾਨੂੰ ਕੋਈ ਰਿਬੇਟ ਨਹੀਂ, ਕੋਈ ਛੋਟ ਨਹੀਂ, ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਛੂਟ ਨਹੀਂ ਦਿੱਤੀ ਜਾਏਗੀ। ਤੇ ਇਸ ਪਲਾਨ ਦੇ ਤਹਿਤ CBSA ਨੂੰ ਜ਼ਿਆਦਾ ਪਾਵਰਸ ਦਿੱਤੀਆਂ ਜਾ ਰਹੀਆਂ ਨੇ to cancel, to suspend, to amend immigration documents when necessary। ਜਦੋਂ ਲੋੜ ਪਵੇ ਉਦੋਂ ਬਦਲ ਦਿਓ। ਇਹ ਪਾਵਰ ਜਿਹੜੀਆਂ ਨੇ, ਇਹਦੇ ਨਾਲ ਉਹ ਉਹਨਾਂ ਇੰਡੀਵਿਜੂਅਲਸ ਨੂੰ ਜਿਹੜੇ ਸਿਕਿਉਰਿਟੀ ਰਿਸਕ ਬਣ ਕੇ ਇੱਧਰ ਆਉਂਦੇ ਨੇ, ਉਧਰੋਂ ਇੱਧਰ ਆ ਗਏ, ਇੱਧਰੋਂ ਉੱਧਰ ਚਲੇ ਗਏ, ਉਹਨਾਂ ਨੂੰ ਤੁਰੰਤ ਵਾਪਸ ਮੋੜ ਦਿੱਤਾ ਜਾਏਗਾ। ਚਾਹੇ 14 ਦਿਨ ਹੋ ਗਏ ਨੇ, ਚਾਹੇ 34 ਦਿਨ ਹੋ ਗਏ ਨੇ ਤੇ ਚਾਹੇ 4 ਘੰਟੇ ਹੋਏ ਨੇ, ਵਾਪਸ ਜਾਣਾ ਪਵੇਗਾ। 2023 ਦੇ ਵਿੱਚ ਦੱਸਿਆ ਗਿਆ ਹੈ ਕਿ 43,764 ਇੰਡੀਅਨ ਨੈਸ਼ਨਲਸ, 2023 ਦੇ ਵਿੱਚ 43,764 ਇੰਡੀਅਨ ਨੈਸ਼ਨਲਸ ਨੇ ਗੈਰ ਕਾਨੂੰਨੀ ਢੰਗ ਨਾਲ ਕੈਨੇਡਾ ਦਾ ਬਾਰਡਰ ਪਾਰ ਕਰਕੇ ਇੱਧਰ ਆਉਣ ਦੀ ਕੋਸ਼ਿਸ਼ ਕੀਤੀ ਤੇ ਜੇ ਹੁਣ ਉਹਨਾਂ ਵਿੱਚੋਂ ਕਈ ਇੱਥੇ ਰਹਿ ਵੀ ਗਏ, ਪਰ ਹੁਣ ਨਹੀਂ ਹੋਵੇਗਾ ਇਸ ਤਰ੍ਹਾਂ। ਜਿਹੜਾ ਵੀ ਫੜਿਆ ਜਾਏਗਾ, ਉਹ ਵਾਪਸ ਜਾਏਗਾ। ਕਿਸੇ ਨੂੰ ਵੀ ਕੈਨੇਡਾ ਦੇ ਵਿੱਚ ਆਉਣ ਦੀ ਆਗਿਆ ਨਹੀਂ ਦਿੱਤੀ ਜਾਏਗੀ। ਇਹਨਾਂ ਤਬਦੀਲੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ।